ਇੱਕ ਬਹੁਤ ਸੋਹਣੀ ਖਬਰ ਇਹ ਆ ਰਹੀ ਹੈ ਜੀ ਉਹਨਾਂ ਬੱਚਿਆਂ ਦੇ ਲਈ, ਕਿਉਂਕਿ ਇਸ ਵੀਡੀਓ ਦੇ ਐਂਡ ਤੇ ਜਾ ਕੇ ਆਪਾਂ ਤੁਹਾਨੂੰ ਇੱਕ ਲਿਸਟ ਦੇਵਾਂਗੇ ਤੇ ਜੇਕਰ ਤੁਸੀਂ ਉਸ ਲਿਸਟ ਵਿੱਚ ਦਿੱਤੀਆਂ ਹੋਈਆਂ ਜੌਬਾਂ ਦੇ ਉੱਪਰ ਸਟੱਡੀ ਦੌਰਾਨ ਵੀ ਕੰਮ ਕਰਦੇ ਰਹੇ ਹੋ, ਤਾਂ ਉਦੋਂ ਬਾਅਦ ਵਿੱਚ ਤੁਸੀਂ ਨੋਵਾ ਸਕੋਸ਼ੀਆ ਮੂਵ ਹੋ ਜਾਣਾ ਤੇ ਤੁਹਾਡਾ ਸਟੱਡੀ ਵੇਲੇ ਦਾ ਕੀਤਾ ਹੋਇਆ ਸਾਰੇ ਕੰਮ ਦਾ ਤਜਰਬਾ ਉਹਨਾਂ ਜੌਬਾਂ ਵਾਲਾ ਅ, ਮੰਨਿਆ ਜਾਣਾ ਵਾ। ਤੇ ਨੋਵਾ ਸਕੋਸ਼ੀਆ ਦੀਆਂ ਬੇਸ਼ੱਕ ਬਾਕੀ ਸਾਰੀਆਂ ਜਿਹੜੀਆਂ ਸਟਰੀਮਸ ਨੇ ਉਹ ਬੰਦ ਨੇ, ਕਿਤੇ ਪੌਜ਼ ਨੇ, ਕਿਤੇ ਕੁਛ ਹੈ, ਕਿਤੇ ਸਟ੍ਰਿਕਟ ਕੀਤੀਆਂ ਹੋਈਆਂ ਨੇ, ਪਰ ਜਿਹੜੀ ਉਹਨਾਂ ਦੀ ਕ੍ਰਿਟੀਕਲ ਕੰਸਟਰਕਸ਼ਨ ਪਾਇਲਟ ਪ੍ਰੋਗਰਾਮ ਜਿਹੜਾ ਹੈਗਾ ਉਹਨਾਂ ਦਾ, ਉਹ ਹਜੇ ਵੀ ਓਪਨ ਆ। ਜੇ ਤੁਸੀਂ ਆਪਣਾ ਐਕਸਪੀਰੀਅੰਸ ਕਿਤੋਂ ਵੀ ਗੇਨ ਕੀਤਾ ਹੋਇਆ ਪੂਰੀ Canada ਦੇ ਵਿੱਚੋਂ, ਚਾਹੇ ਉਹ ਸਟੱਡੀ ਦੌਰਾਨ ਕੀਤਾ ਹੋਵੇ, ਤੁਸੀਂ ਨੋਵਾ ਸਕੋਸ਼ੀਆ ਜਾ ਕੇ ਇਹਨਾਂ ਜੌਬ ਦੇ ਵਿੱਚੋਂ ਇੱਕ ਜੌਬ ਲੱਭ ਲੈਂਦੇ ਹੋ, ਤਾਂ ਸਿਰਫ ਤੁਸੀਂ ਜੌਬ ਆਫਰ ਦੇ ਨਾਲ ਹੀ ਆਪਦੀ ਪਹਿਲੇ ਪੇਚੈਕ ਤੇ ਹੀ ਪੀਐਨਪੀ ਲਗਾ ਸਕਦੇ ਹੋ। ਉਹਨਾਂ ਜੌਬਸ ਦੀ ਲਿਸਟ ਲੈਣ ਦੇ ਲਈ ਤੁਸੀਂ tsimmigration.ca ਤੇ ਜਾਵੋ ਤੇ ਉੱਥੇ ਤੁਹਾਨੂੰ ਇੱਕ ਕੈਨੇਡਾ ਵਾਲਾ WhatsApp number ਦਾ ਲਿੰਕ ਮਿਲੇਗਾ। ਉਹਦੇ ਉੱਪਰ ਜਾ ਕੇ ਤੁਸੀਂ ਮੈਸੇਜ ਕਰਨਾ ਹੈ ਜੀ N B C P, New Brunswick Critical Pilot, N B C P, ਤਾਂ ਤੁਹਾਨੂੰ ਉਹ ਲਿਸਟ ਮਿਲ ਜਾਵੇਗੀ। ਉਹ ਤੁਸੀਂ ਉਹ ਜੌਬ ਦੇ ਉੱਤੇ ਕੋਈ ਕੰਮ ਕਰਦੇ ਰਹੇ ਹੋ, ਤਾਂ ਤੁਸੀਂ ਪਹਿਲਾਂ T S immigration ਨਾਲ ਗੱਲ ਕਰੋ, ਆਪਣੀ ਪ੍ਰੋਪਰਲੀ ਕੰਸਲਟੇਸ਼ਨ ਲਵੋ, ਉਸ ਤੋਂ ਬਾਅਦ ਨਿਊ ਬ੍ਰਾਂਸਵਿਕ ਜਾ ਕੇ ਜਾਂ ਨਿਊ ਸੌਰੀ ਨੋਵਾ ਸਕੋਸ਼ੀਆ ਜਾ ਕੇ ਤੁਸੀਂ ਆਪਣਾ Direct PR ਲੈ ਸਕਦੇ ਹੋ। ਤੇ ਇਹ 'ਚ ਵਧੀਆ ਗੱਲ ਇਹ ਹੈ ਕਿ ਜੇ ਤੁਸੀਂ ਇ- ਇਹਨਾਂ ਜੌਬਾਂ ਦੇ ਵਿੱਚੋਂ ਨਿਊ ਬ੍ਰਾਂਸਵਿਕ, ਨਿਊ ਫਾਊਂਡਲੈਂਡ, P E I ਤੇ ਅ, ਜਿਹੜੀ ਫਾਊਂਡਲੈਂਡ ਹੈ, ਨਿਊ ਫਾਊਂਡਲੈਂਡ ਵਗੈਰਾ ਜਿਹੜੀਆਂ ਚਾਰ ਪ੍ਰੋਵਿੰਸ ਨੇ, ਉਹਨਾਂ ਤੁਹਾਨੂੰ ਕੋਈ A I P designated EMPLOYER ਮਿਲ ਜਾਂਦਾ ਹੈ, ਤਾਂ ਤੁਸੀਂ ਤਾਂ ਵੀ ਆਪਦੀ Direct P R ਲਗਾ ਸਕਦੇ ਹੋ, ਕਿਉਂਕਿ ਉਹਨਾਂ ਦੇ ਵਿੱਚ ਵੀ ਸਟੱਡੀ ਦੌਰਾਨ ਕੀਤੇ ਹੋਏ ਕੰਮ ਦਾ ਐਕਸਪੀਰੀਅੰਸ ਗੇਨ ਮੰਨਿਆ ਜਾਂਦਾ ਹੈ। ਠੀਕ ਹੈ ਜੀ।